ਕਹਿੰਦੇ ਰੱਬ ਨੇ ਬਣਾਈ ਜੋੜੀ, ਮੁੰਡਾ ਕੁੜੀ ਨਾਲ ਸੋਹਣਾ ਤੇ ਕੁੜੀ ਮੁੰਡੇ ਨਾਲ ਸੋਹਣੀ। ਕਹਿੰਦੇ ਚਿੱਟੇ ਚੋਲ ਜਿੰਨਾ ਨੇ ਪੁੰਨ ਕੀਤੇ ਤੇ ਰੱਬ ਨੇ ਬਣਾਈ ਜੋੜੀ। ਇੱਕ ਵਾਰੀ ਜੋੜੀ ਵਾਸਤੇ ਕਲੈਪਿੰਗ ਕਰ ਦਿਓ ਜ਼ੋਰਦਾਰ। ਕਿਆ ਬਾਤ ਹੈ ਜੀ, ਬਹੁਤ ਸੋਹਣੀ ਜੋੜੀ ਹੈ ਜੀ। ਕੁਝ ਗੱਲਾਂ ਨੇ ਸਾਡੀ ਟੀਮ ਨੇ ਸਾਡੀ ਭਾਬੀ ਤੇ ਸਾਡੇ ਵੀਰੇ ਵਾਸਤੇ ਡੈਡੀਕੇਟ ਕੀਤੀਆਂ ਨੇ, ਤੇ ਸੁਣ ਕੇ ਜਰਾ ਕੀ ਕਹਿਣਾ ਜੀ, ਸਾਡਾ ਵੀਰਾ ਸਾਡੀ ਭਾਬੀ ਨੂੰ ਕੀ ਕਹਿੰਦਾ ਹੈ? ਚੰਗੀ ਤਰ੍ਹਾਂ ਜਾਣਾ ਮੈਂ ਵੀ ਸੌਖਾ ਨਹੀਂ ਇਸ਼ਕ ਕਮਾਉਣਾ, ਘਰਦਿਆਂ ਤੋਂ ਹੱਥ ਮੰਗ ਕੇ ਇੱਜ਼ਤਾਂ ਦੇ ਨਾਲ ਵਿਆਹੁਣਾ, ਘਰਦਿਆਂ ਤੋਂ ਹੱਥ ਮੰਗ ਕੇ ਇੱਜ਼ਤਾਂ ਦੇ ਨਾਲ ਵਿਆਹੁਣਾ। ਓ ਖੁਸ਼ੀਆਂ ਦਾ ਵੇਹੜਾ ਭਰ ਜੂ ਪਾਇਆ ਜਦ ਪੈਰ ਕਰੇ, ਵੀਰੇ ਦਾ ਇਹੀ ਸੁਪਨਾ, ਬਾਕੀ ਰੱਬ ਖੈਰ ਕਰੇ। ਵੀਰੇ ਦਾ ਇਹੀ ਸੁਪਨਾ, ਹੋ ਬਾਕੀ ਰੱਬ ਖੈਰ ਕਰੇ। ਵੀਰੇ ਦਾ ਇਹੀ ਸੁਪਨਾ। ਹੋ ਤੈਨੂੰ ਉਹਦੀ ਨੀ ਸੰਗ ਮੁੰਡਿਆ, ਹੋ ਤੈਨੂੰ ਉਹਦੀ ਨੀ ਸੰਗ ਮੁੰਡਿਆ, ਹੋ ਗਲੀ ਵਿੱਚ ਬੜਾ ਸੰਗਦਾ, ਹੋ ਅੱਜ ਸਾਹਮਣੇ ਵੀ ਖੰਘ ਮੁੰਡਿਆ। ਤੇ ਸਾਡਾ ਵੀਰ ਦਾ ਕੀ ਰਿਪਲਾਈ ਆਉਂਦਾ ਜੀ? ਹੋ ਕਿਹੜੇ ਸ਼ਹਿਰ ਤੋਂ ਆਈ ਏ, ਹੋ ਤੇਰੇ ਮੂਹਰੇ ਕੀ ਖੰਘੀਏ, ਹੋ ਤੂੰ ਤੇ ਖੰਘ ਦੀ ਦਵਾਈ ਏ। ਹੋ ਚਿੱਟੇ ਚੌਲ ਜਿੰਨਾ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ।